ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। Welcome ਹੈ ਜੀ ਮੇਰੇ YouTube channel K P Dhariwal ਦੇ ਵਿੱਚ। ਤੁਸੀਂ ਅੱਜ ਦੇਖ ਹੀ ਲਿਆ ਹੋਣਾ ਕਿ ਅੱਜ ਮੈਂ ਤੁਹਾਨੂੰ ਦਿਖਾਣ ਆਈ ਹਾਂ ਸਾਡਾ ਮਿਨੀ ਗਾਰਡਨ, ਮਤਲਬ ਕਿ ਜਿਸ ਸਬਜ਼ੀਆਂ ਵਗੈਰਾ ਬੀਜੀਆਂ ਹੋਈਆਂ ਨੇ। ਸੋ ਆਜੋ ਫਿਰ ਤੁਹਾਨੂੰ ਦਿਖਾਈਏ ਕੀ ਕੀ ਲੱਗਿਆ ਹੋਇਆ। ਤੇ ਹੁਣ ਨਾਲੇ ਮੈਂ ਬਣਾਉਣਾ ਵੀ ਸੀਗਾ, ਤੋੜਨ ਵੀ ਆਈ ਸੀ ਤੇ ਨਾਲੇ ਸੋਚਿਆ ਤੁਹਾਨੂੰ ਵੀ ਦਿਖਾ ਦੀ। ਲਓ ਜੀ, ਆਹ ਲੱਗੀਆਂ ਹੋਈਆਂ ਨੇ ਜੀ ਭਿੰਡੀਆਂ। ਭਿੰਡੀਆਂ ਵੈਸੇ ਅਸੀਂ ਕਈ ਵਾਰੀ ਤੋੜ ਕੇ ਖਾ ਵੀ ਲਈਆਂ ਨੇ। ਲਓ ਕਰੋ ਚੈੱਕ, ਬਿਨਾਂ ਸਪਰੇਹ ਦਵਾਈਆਂ ਦਵਾਈਆਂ ਤੋਂ ਲੱਗੀਆਂ ਹੋਈਆਂ ਨੇ। ਮੈਂ ਤੋੜਨ ਆਈ ਸੀ, ਮੈਂ ਸੋਚਿਆ ਤੁਹਾਨੂੰ ਵੀ ਦਿਖਾ ਦਿੱਤੀਆਂ ਜਾਣ। ਅਸੀਂ ਪੂਰੇ ਗਰਮੀ ਦੇ ਸੀਜ਼ਨ ਦੇ ਵਿੱਚ ਕਦੇ ਵੀ ਭਿੰਡੀਆਂ ਬਾਜ਼ਾਰੋਂ ਲੈ ਕੇ, ਮਤਲਬ ਕਿ ਮੁੱਲ ਲੈ ਕੇ ਨਹੀਂ ਖਾਧੀਆਂ, ਸਾਨੂੰ ਨਾ ਵਧੀਆ ਹੀ ਲੱਗਦੀਆਂ ਨੇ। ਸੋ ਇਹ ਹੈ ਜੀ ਤੋਰੀਆਂ ਦੀ ਬੇਲ ਸਾਡੀ, ਆਹ ਦੇਖੋ। ਸੋ ਤੋਰੀ ਵੀ ਲੱਗੀ ਹੋਈ ਹੈ ਇੱਕ, ਇਹ ਦੇਖੋ ਆ ਵੀ ਲੱਗੀ ਹੋਈ ਆ ਤੇ ਹੋਰ ਵੀ ਵਿੱਚ ਹੋਣਗੀਆਂ ਹਲੇ। ਮੈਂ ਵੈਸੇ ਇੱਧਰਲੀ ਸਾਈਡ ਬਹੁਤ ਘੱਟ ਆਉਂਦੀ ਹਾਂ, ਮੈਂ ਭਿੰਡੀਆਂ ਤੋੜਨ ਵੀ ਨਹੀਂ ਆਉਂਦੀ, ਮਦਰ ਇਨ ਲੋ ਹੀ ਤੋੜਦੇ ਨੇ ਮੇਰੇ ਭਿੰਡੀਆਂ, ਕਿਉਂਕਿ ਮੈਨੂੰ ਲੜਦੀ ਹੈ ਕੰਡ, ਇਸ ਲਈ ਮੈਂ ਮੈਂ ਨਹੀਂ ਆਉਂਦੀ ਹੁੰਦੀ। ਤੇ ਅਸੀਂ ਪੁਦੀਨਾ ਵੀ ਲਾਇਆ ਹੋਇਆ ਵਾ ਉੱਥੇ ਸਾਈਡ 'ਤੇ, ਤੁਹਾਨੂੰ ਸ਼ਾਇਦ ਨਾ ਦਿਖੇ, ਉੱਧਰਲੀ ਸਾਈਡ ਆ ਗਿਆ। ਇਹ ਲੱਗਿਆ ਹੋਇਆ ਜੀ ਐਲੋਵੇਰਾ, ਜਿਹਨੂੰ ਆਪਾਂ ਕਹਿੰਦੇ ਆ ਘੀ ਕੁਮਾਰ, ਐਲੋਵੇਰਾ ਲੱਗਿਆ ਹੋਇਆ ਵਾ। ਤੇ ਇਹ ਲੱਗੀਆਂ ਹੋਈਆਂ ਨੇ ਜੀ ਫਲੀਆਂ, ਆਹ ਦੇਖੋ। ਕਹਿੰਦੇ ਆ ਨਾ ਘਰ ਦੀ ਸਬਜ਼ੀ ਚਾਹੇ ਥੋੜ੍ਹੀ ਓ ਹੋਵੇ, ਘਰ ਦੀ ਸਬਜ਼ੀ ਵਰਗੀ ਕੋਈ ਰੀਸ ਨਹੀਂ ਹੈਗੀ। ਬਿਨਾਂ ਸਪਰੇਹਾਂ ਵਗੈਰਾ ਤੋਂ ਸਾਰੀ ਚੀਜ਼ ਵਧੀਆ ਮਿਲ ਜਾਂਦੀ ਹੈ, ਨਾਲੇ ਆਪਣੀ ਹੈਲਥ ਵੀ ਠੀਕ ਰਹਿੰਦੀ ਆ। ਆਹ ਇੱਕ ਫਲੀ ਹੋ ਰਹੀ ਆ, ਫਲੀਆਂ ਵੀ ਲੱਗੀਆਂ ਹੋਈਆਂ ਨੇ, ਆਹ ਦੇਖੋ। ਨਾਲੇ ਬੱਚੇ ਫਲੀਆਂ ਵਗੈਰਾ ਖਾ ਵੀ ਲੈਂਦੇ ਨੇ। ਆਹ ਲੱਗੀ ਹੋਈ ਆ, ਆਹ ਲੱਗੀ ਹੋਈ ਆ, ਆਹ ਦੇਖ ਲਓ ਜੀ, ਚੈੱਕ ਕਰੋ ਤੁਸੀਂ ਫਲੀਆਂ ਵੀ, ਠੀਕ ਹੈ। ਇਹ ਹੈਗੀ ਆ ਜੀ ਸਾਡੀ ਬੇਰੀ, ਠੀਕ ਹੈ। ਇਹ ਹੋ ਗਈਆਂ ਫਲੀਆਂ ਤੇ ਤੋਰੀਆਂ ਤੁਹਾਨੂੰ ਮੈਂ ਦਿਖਾਤੀਆਂ ਸੀਗੀਆਂ। ਆਹ ਲੱਗਿਆ ਹੋਇਆ ਜੀ ਸਾਡਾ ਅਮਰੂਦ ਤੇ ਆਹ ਵਾ ਜੀ ਸਾਡੇ ਪੇਠੇ ਕੱਦੂ ਦੀ ਬੇਲ, ਚੈੱਕ ਕਰੋ ਕੱਦੂ ਲੱਗਿਆ ਹੋਇਆ ਵਾ। ਇਹ ਹੁਣ ਆਪਾਂ ਕੱਲ੍ਹ ਨੂੰ ਤੋੜ ਕੇ ਬਣਾਵਾਂਗੇ। ਇੱਕ ਦਿਨ ਪਹਿਲਾਂ ਇਹੋ ਜਿਹਾ ਲੱਗਿਆ ਹੋਇਆ ਸੀ, ਉਹ ਮੈਂ ਤੋੜ ਕੇ ਬਣਾ ਲਿਆ ਸੀਗਾ, ਠੀਕ ਹੈ। ਤੇ ਆਜੋ ਤੁਹਾਨੂੰ ਅੱਗੇ, ਪਹਿਲਾਂ ਇੱਥੇ ਪਿਆਜ਼ ਲੱਗੇ ਹੋਏ ਸੀ, ਪਿਆਜ਼ ਆਪਾਂ ਤੋੜ ਲਏ। ਇਹ ਲੱਗਿਆ ਹੋਇਆ ਜੀ ਜਾਮਣ ਲੱਗੀ ਹੋਈ ਆ, ਇਹ ਪਤਾ ਨਹੀਂ ਹਲੇ ਕਿੰਨੇ ਸਾਲਾਂ ਨੂੰ ਵੱਡੀ ਹੋਣੀ ਆ। ਸੋ ਤੁਸੀਂ ਦੇਖ ਸਕਦੇ ਹੋ। ਇਹ ਆ ਜੀ ਘਈਏ ਦੀ ਬੇਲ, ਘਈਆ ਹਲੇ ਇੱਕ ਵੀ ਨਹੀਂ ਲੱਗਿਆ, ਬੇਲ ਲੱਗੀ ਹੋਈ ਆ। ਸੋ ਘਰ ਹੈਗਾ ਆਪਣਾ ਬਾਹਰੋਂ ਬਾਹਰ, ਤੁਸੀਂ ਚੈੱਕ ਕਰੋ।
ਸੋ ਕਰੇਲੇ ਕਰੇਲੇ ਮਦਰ ਇਨ ਲੋ ਨੇ ਤੋੜ ਲਏ, ਕਰੇਲੇ ਵੀ ਲੱਗੇ ਹੋਏ ਸੀ। ਕਰੇਲਿਆਂ ਦੀ ਬੇਲ ਚੈੱਕ ਕਰੋ ਤੁਸੀਂ। ਮਦਰ ਇਨ ਲੋ ਨੇ ਮੈਨੂੰ ਲੱਗਦਾ ਕੱਲ੍ਹ ਕਰੇਲੇ ਤੋੜ ਲਏ, ਪੰਜ ਸੱਤ ਕਰੇਲੇ ਲੱਗੇ ਹੋਏ ਸੀਗੇ। ਫਿਰ ਅਸੀਂ ਆਲੂ ਪਾ ਕੇ ਬਣਾ ਲੈਂਦੇ ਹੁੰਦੇ ਹਾਂ। ਉਹ ਇੱਕ ਛੋਟਾ ਜਿਹਾ ਕਰੇਲਾ ਲੱਗਿਆ ਹੋਇਆ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਇੱਕ ਤਾਂ ਆਹ ਹੋ ਰਿਹਾ ਕਰੇਲਾ, ਓਕੇ, ਇੱਕ ਹੋਰ ਹੈ। ਤੇ ਕਰੇਲੇ ਹੁਣ ਲੱਗਣਗੇ। ਤੇ ਆ ਤੋਰੀਆਂ ਦੀ ਬੇਲ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਤੀ, ਇੱਧਰ ਵੀ ਲੱਗੀ ਹੋਈ, ਕਿਉਂਕਿ ਤੋਰੀਆਂ ਦੀ ਜਿਹੜੀ ਬੇਲ ਹੈ ਨਾ ਉਹ ਫੈਲਦੀ ਬਹੁਤ ਆ ਤੇ ਸਾਨੂੰ ਮੁੱਕਦੀਆਂ ਨਹੀਂ। ਇਹ ਹੈ ਜੀ ਛੋਟੀ ਛੋਟੀ ਬੈਂਗਣੀਆਂ ਦੇ ਪੌਦੇ, ਠੀਕ ਹੈ। ਆ ਦੇਖੋ, ਇੱਕ ਛੋਟੀ ਜਿਹੀ ਬੈਂਗਣੀ ਲੱਗ ਰਹੀ ਆ। ਸੋ ਲੱਗੂਗੀ ਫਿਰ ਆਪਾਂ ਇਹਨਾਂ ਨੂੰ ਬਣਾਵਾਂਗੇ। ਇਹ ਪੌਦਾ ਮੈਨੂੰ ਲੱਗਦਾ ਹਰੀਆਂ ਮਿਰਚਾਂ ਦਾ ਆ। ਆ ਬੈਂਗਣ ਤਾਂ ਨਿੱਕੇ ਨਿੱਕੇ ਜਿਹੇ ਲੱਗ ਰਹੇ ਨੇ, ਠੀਕ ਆ। ਆਹ ਲੱਗਿਆ ਹੋਇਆ ਜੀ ਪੁਦੀਨਾ। ਪੁਦੀਨਾ ਵੈਸੇ ਵੀ ਗਰਮੀ 'ਚ ਹੁੰਦਾ ਠੰਡਾ, ਤੇ ਆਪਾਂ ਚਟਨੀ ਵਗੈਰਾ ਬਣਾਉਂਦੇ ਰਹਿੰਦੇ ਆ। ਇੱਕ ਘਈਏ ਦੀ ਬੇਲ ਲੱਗੀ ਹੋਈ ਆ, ਆਹ ਭਿੰਡੀਆਂ ਦੇ ਨਾਲ ਦੇ ਵਿੱਚੋਂ ਹੀ। ਘਈਆ ਹਾਲੇ ਅਸੀਂ ਕੋਈ ਵੀ ਨਹੀਂ ਖਾਧਾ ਤੇ ਬਾਕੀ ਦਾ ਅਸੀਂ ਖਾ ਚੁੱਕੇ ਆ। ਸੋ ਤੁਹਾਨੂੰ ਹੁਣ ਮੈਂ ਇੱਕ ਵਾਰੀ ਸਾਰਾ ਦਿਖਾ ਦਿੰਨੀ ਆ, ਠੀਕ ਹੈ ਜੀ। ਓਕੇ ਜੀ, ਕਰ ਲਓ ਚੈੱਕ ਤੁਸੀਂ ਵੀ। ਸੋ ਫਰੈਸ਼ ਫਰੈਸ਼ ਸਬਜ਼ੀਆਂ ਅਸੀਂ ਖਾ ਲੈਂਦੇ ਆ। ਅਸੀਂ ਗਰਮੀ ਗਰਮੀ ਬਾਹਰੋਂ ਸਬਜ਼ੀ ਸੁਬਜ਼ੀ ਘੱਟ ਹੀ ਲਿਆਈ ਦੀ ਆ। ਇਹ ਸਬਜ਼ੀਆਂ ਭਾਜੀਆਂ ਲੱਗੀਆਂ ਹੋਈਆਂ, ਕਿਉਂ ਨਾ ਆਪਣੀ YouTube family ਨਾਲ ਸ਼ੇਅਰ ਕੀਤੀਆਂ ਜਾਣ। ਮੈਂ ਤੁਹਾਨੂੰ ਵੀ ਦਿਖਾ ਦੇਵਾਂ ਵੀ ਸਾਡੇ ਸਬਜ਼ੀਆਂ ਲੱਗੀਆਂ ਹੋਈਆਂ ਨੇ। ਸੋ ਬਸ ਮੈਂ ਇਹੀ ਦਿਖਾਉਣ ਵਾਸਤੇ ਛੋਟਾ ਜਿਹਾ vlog ਬਣਾਇਆ ਸੀਗਾ। ਸੋ vlog ਕਿਵੇਂ ਲੱਗਿਆ ਤੁਹਾਨੂੰ, ਮੈਨੂੰ ਸਾਰੇ ਜਣੇ ਕਮੈਂਟ ਕਰਕੇ ਦੱਸਿਓ, ਤੇ ਕਿਸੇ ਵੀ ਰੀਜ਼ਨ ਕਰਕੇ ਅਗਰ ਤੁਹਾਨੂੰ ਵਧੀਆ ਲੱਗਦਾ ਤਾਂ ਮੈਨੂੰ ਛੋਟਾ ਜਿਹਾ ਕਮੈਂਟ ਜਾਂ ਮੈਸੇਜ ਜ਼ਰੂਰ ਦੱਸਿਆ ਕਰੋ ਵੀ ਅਗਰ ਕਮੀ ਪੇਸ਼ੀ ਵੀ ਹੁੰਦੀ ਆ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਾ ਕੇ ਕਰੋ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਡਨ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। Bye bye.